ਮੈਂ ਜੱਸ ਸਿੱਧੂ ਤੇ ਅੱਜ ਆਪਾਂ ਵਲੌਗ ਜਿਹੜਾ ਸਟਾਰਟ ਕਰਨ ਲੱਗੇ ਹਾਂ, ਉਹ ਹੈਗਾ ਸਭ ਤੋਂ ਪਹਿਲਾਂ ਆਪਾਂ ਬੂਟੇ ਤਿਆਰ ਕਰਨੇ, ਜਿਹੜੇ ਬੂਟੇ ਲਿਆਂਦੇ ਆ ਤੇ ਨਾਲੇ ਮਿੱਟੀ ਵੀ ਲਿਆਂਦੀ ਆ। ਆ ਜਾਓ, ਤੁਹਾਨੂੰ ਦਿਖਾਉਂਦੇ ਆ।
हेलो फ्रेंड्स, कैसे हो आप सभी लोग?
ਆ ਲਿਆਂਦੇ ਆਪਾਂ ਮਿਰਚਾਂ ਮੁਰਚਾਂ ਦੇ ਬੂਟੇ, ਨਾਲ ਮਿਰਚ ਸਬਜ਼ੀਆਂ ਦੇ ਨਾਲ ਨਾਲ ਮਿਰਚਾਂ ਦੇ ਬੂਟੇ ਸਾਰੇ ਆ। ਤੇ ਆਹ ਮੈਂ ਕਰਕੇ ਪੱਟ ਲਿਆ ਸੀਗਾ ਸਾਰਾ ਕੁਝ। ਇਹ ਪੱਟ ਕੇ ਹੁਣ ਆਪਾਂ ਸਾਰੀ ਮਿੱਟੀ ਚੇਂਜ ਕਰਨੀ ਆ ਆਹ ਵਾਲੀ।
ਆਹ ਵਾਲੀ ਸਾਰੀ ਮਿੱਟੀ।
ਕਿਉਂਕਿ ਨਵੀਂ ਮਿੱਟੀ ਆਪਾਂ ਲਿਆਂਦੀ ਆ, ਨਵੀਂ ਮਿੱਟੀ ਆਪਾਂ ਲਿਆਂਦੀ ਆ, ਤੁਹਾਨੂੰ ਦਿਖਾਉਂਦੇ ਆ। ਉਹ ਵੇ ਸਟਾਈ ਪਈ,
ਪਾਪਾ, ਇੱਥੇ ਹੀ ਗਾੜੀ।
ਆਹ ਸਟਾਈ ਆ, ਇਹ ਖੇਤਾਂ ਵਾਲੀ ਮਿੱਟੀ ਆ, ਕੋਰ ਮਿੱਟੀ ਹੁੰਦੀ ਹੈ ਜਿਹੜੀ ਵਾਹਣਾ ਵਾਲੀ, ਉਹ ਸਟਾਈ ਆ ਹੁਣ ਇਹ ਵਾਲੀ। ਤੇ ਹੁਣ ਇਹ ਆਪਾਂ ਚੱਕ ਕੇ ਉੱਥੇ ਭਰਨੀ ਆ, ਉਹ ਵਾਲੀ ਮਿੱਟੀ ਇੱਥੋਂ ਕੱਢ ਦੇਣੀ ਆ। ਤੇ ਹੁਣ ਆਪਾਂ ਇਹੀ ਕੰਮ ਸ਼ੁਰੂ ਕਰਨਾ ਪਹਿਲਾਂ। ਤੂੰ ਕੀ ਕਰਦਾ ਪਿਆ ਇੱਥੇ ਓਏ? ਅੱਛਾ, ਪਾ ਦੇ ਉੱਥੇ ਉਹ ਪਰਾਂ ਪਰਾਂ। ਸੰਡੇ ਹੈਗਾ, ਛੁੱਟੀ ਹੈਗੀ ਹੈ, ਇੰਜੋਏ ਕਰਾਂਗੇ। ਤੇ ਆਪਾਂ ਹੁਣ ਇਹਨੂੰ ਪਹਿਲਾਂ ਸਾਰੀ ਮਿੱਟੀ ਆਹ ਕੱਢਣੀ ਆ, ਕੱਢ ਕੇ ਇੱਕ ਥਾਂ ਤੇ ਢੇਰ ਲਾ ਦਿੰਨੇ ਆ, ਕਿਉਂਕਿ ਕੱਲ ਨੂੰ ਹਜੇ ਆਪਾਂ ਨਾ ਥੋੜੇ ਦਿਨਾਂ ਨੂੰ ਆਪਾਂ ਮਿਸਤਰੀ ਲਾਉਣਾ ਵੀ। ਅੱਗੇ ਨਾ ਸਾਡੇ ਇੱਥੇ ਟੋਏ ਪਏ ਪਏ ਆਵੇ ਇੱਥੇ ਆਹ ਵਾਲੇ, ਤੇ ਇਹ ਮਿੱਟੀ ਆਪਾਂ ਇੰਟਰਲੋਕਿੰਗ ਚਕਾ ਕੇ ਨਾ ਤੇ ਉਹਦੇ ਵਿੱਚ ਮਿੱਟੀ ਇਹ ਯੂਜ਼ ਕਰ ਲਾਂਗੇ। ਇਹ ਸਾਰੀ ਮਿੱਟੀ ਆਪਾਂ ਕੱਢ ਕੇ ਹੁਣ ਨਵੀਂ ਮਿੱਟੀ ਪਾਉਣ ਲੱਗੇ ਇਹਦੇ ਵਿੱਚੋਂ। ਪਹਿਲਾਂ ਸਾਈਡਾਂ ਸਾਈਡਾਂ ਤੋਂ ਕੱਢ ਲੈਂਦੇ ਹਾਂ ਸਾਰੀ, ਇੱਥੇ ਢੇਰ ਲਾ ਦਿੰਦੇ ਆ, ਇਹੋ ਕੰਮ ਲੈਣਾ
ਮਿੱਟੀ ਪਾਤੀ ਜੋਨੀ ਨੇ, ਉਹ ਢੇਰੀ ਲਾਤੀ ਕੱਢ ਕੇ ਮਿੱਟੀ ਦੀ। ਜੋਨੀ ਨੂੰ ਗਰਮੀ ਨਹੀਂ ਹੈਗੀ, ਜੋਨੀ ਟੀ-ਸ਼ਰਟ ਲਾ ਕੇ ਮਾਰੀ।
ਹੈ।
ਮੈਂ ਕਿਹਾ ਪਾਉਂਦੇ ਪਾਉਂਦੇ ਗਰਮੀ ਆ ਗਈ। ਹੋ ਗਿਆ।
ਦੁਖਣ ਲੱਗ ਗਈ।
ਤੂੰ ਹੀ ਦੁਖਣੀ ਆ, ਕੰਮ ਸੌਖਾ ਹੈ ਕਿਤੇ? ਇਹ ਦਿਹਾੜੀਆਂ ਲਵਾ ਕੇ ਕਰਾ ਲਓ ਸਾਰੀ ਮਿੱਟੀ ਇਹਦੀ। ਹੁਣ ਆਪਾਂ ਲਾਉਣ ਲੱਗੇ ਆ ਮਿਰਚਾਂ ਦੇ ਬੂਟੇ। ਮਿਰਚਾਂ ਦੇ ਤੇ ਹੋਰ ਕਾਹਦੇ ਆ ਇਹ?
ਟਮਾਟਰ, ਤੋਰੀਆਂ।
ਅੱਛਾ, ਸਾਰੇ ਹੀ ਲੈ ਆਏ ਸੀ।
ਹਾਂ, ਹਨਾ।
ਪਰ ਪੱਟ ਕੇ ਹੀ ਲਾਉਣੇ ਪੈਣੇ ਸੀਗੇ ਸਾਰੀ, ਥੱਲੇ ਤੇ ਫੇਰ ਉਹੀ ਮਿੱਟੀ ਰਹਿ ਜਾਣੀ।
ਨਹੀਂ, 2-2 ਫੁੱਟ ਪੱਟੀ ਆ ਮੈਂ।
ਤੇ 2-2 ਫੁੱਟ ਤੇ ਹੀ ਲੱਗਣਾ ਹੁੰਦਾ।
ਹਾਂ।
ਟਮਾਟਰ ਲਾ ਦੋ ਇੱਥੇ। ਆ ਦੇਖੀ, ਸੁੰਗੜ ਜਿਹੇ ਗਏ ਆ ਹਨਾ ਬੂਟੇ ਜਿਹੇ।
ਚੱਲ ਕੋਈ ਨਹੀਂ, ਹੁਣ ਲਿਆਂਦੇ ਤੇ ਸੁੰਦਰ ਹੁੰਦੀ।
ਮਿੱਟੀ ਉਹ ਹੋ ਗਈ ਗਿੱਲੀ ਜਿਹੀ ਉਹਨਾਂ ਦੀ।
ਉਹ ਵੀ ਵੇਖ ਲਾ, ਰੇਤਲੀ ਮਿੱਟੀ ਹੀ ਲਾਉਂਦੇ ਆ, ਰੇਤਲੀ ਮਿੱਟੀ 'ਚ ਲੱਗੇ ਹੋਏ ਸਾਰੇ, ਵੇਖ ਲਾ।
ਤੇ ਉਹਨਾਂ ਦੇ ਕਿਹੜਾ ਉੱਗੇ ਹੋਏ ਆ?
ਹਾਂ।
ਐਂ ਬੂਟੇ ਹੀ ਹੁੰਦੇ ਮਾੜੇ ਮਾੜੇ ਇਹ।
ਮਾੜੇ ਮਾੜੇ ਅਕਸਰ ਕਿਤੇ ਤਾਂ ਉੱਗੇ ਉੱਗੇ ਤਾਂ ਬੀ ਨਾਲ ਹੀ ਆ।
ਕੁਛ ਪਾਉਂਦੇ ਹੋਣਗੇ ਇਹ ਵਿੱਚ।
ਪਾਣੀ ਦਾ ਤਾਂ
ਇੱਥੇ ਲਾਤੇ, ਹੁਣ ਉੱਗਣੇ ਹੋਏ ਤਾਂ ਉੱਗ ਜਾਣਗੇ, ਨਹੀਂ ਤਾਂ ਜੇ ਨਾ ਉੱਗੇ ਫਿਰ ਇਹਨੂੰ ਪੱਕਾ ਕਰਾ ਕੇ ਕੰਮ ਨਿਬੇੜੋ। ਐਵੇਂ ਸਿਰ ਖਪਾਈ ਕਰੀਏ।
ਸਿਰ ਖਪਾਈ ਨਹੀਂ ਯਾਰ, ਸਹੀ ਮੈਂ ਨਾ ਮੈਨੂੰ ਆਇਆ ਵੀ ਅੱਜ ਲੱਗ ਜਾਂਦੇ, ਹਜੇ ਮਿੱਟੀ ਆਪਣੇ ਤੋਂ ਉਨੀ ਪੱਟੀ ਨਹੀਂ ਗਈ ਜਿੰਨੀ ਪੱਟਣੀ ਚਾਹੀਦੀ ਸੀ।
ਤੇ ਇਹ ਜੋਨੀ ਦਿਹਾੜੀ ਲਾ ਕੇ ਪਟਾ ਹੋਣੀ ਹੈ, ਤੁਹਾਡੇ ਕੋਲ ਨਹੀਂ ਇਹ ਹੋਣੀ, ਇਹ ਸਾਰੀ ਪਟਾ ਕੇ।
ਹਾਂ, ਤੇ ਮੈਂ ਤਾਂ ਕਿਹਾ ਕਿਤੇ ਸੌਖਾ ਕੰਮ ਆ, ਪਰ ਸੌਖਾ ਸੁਖਾ ਕੋਈ ਨਹੀਂ ਬਾਈ, ਮਿਹਨਤ ਵਾਲਾ ਕੰਮ ਆ।
ਸੌਖਾ ਕੰਮ ਨਹੀਂ ਹੈਗਾ। ਮੈਂ ਤਾਂ ਕੱਲ ਦੋ ਕਹੀਆਂ ਮਾਰੀਆਂ, ਮੈਂ ਤਾਂ ਐ ਹੋਇਆ ਮੇਰੇ ਕੋਲ ਨਹੀਂ ਹੁੰਦਾ।
ਤੇ ਮੈਂ ਤਾਂ ਇੰਨੀ ਪੱਟ ਕੇ ਧੂੰਆਂ ਨਿਕਲ ਗਿਆ ਮੇਰਾ।
ਪੱਟ ਹੀ ਨਹੀਂ ਹੁੰਦੀ ਇਹ, ਥੋੜੀ ਹੈਗੀ ਵੀ ਸਖਤ ਆ।
ਇਹ ਥੱਲੜੀ ਮਿੱਟੀ ਕਰੜੀ ਹੋ ਗਈ ਨਾ ਆਪਣੀ ਦੂਜੀ।
ਹਾਂ, ਤਾਂ ਹੀ ਤੁੱਗ ਦੇਣੀ ਆ। ਇਹ ਸਾਰੀ ਜਿੱਦਾਂ ਵਾਹਵਾ ਹੀ ਕੱਢਣੀ ਪੈਣੀ ਆ ਥੱਲੋਂ, ਇਹ
ਹਾਂ,
ਵਾਹਵਾ ਹੀ ਪੱਟਣੀ ਪੈਣੀ ਆ ਇਹ, ਫੇਰ ਹੀ ਚੱਲੂਗਾ ਇਹ ਕੰਮ।
ਫੇਰ ਜਾ ਕੇ ਸੈੱਟ ਹੋਣੀ ਆ। ਲਓ ਜੀ, ਵੇਖਦੇ ਆ, ਤਿੰਨ ਚੀਜ਼ਾਂ ਇਕੱਠੀਆਂ ਲਾ ਦੀਆਂ, ਦੇਖਾਂ ਕਿਹੜੀ ਵੇਲ ਚੱਲਦੀ ਹੈ ਕਿਵੇਂ।
ਇਹ ਹੈਗੀ ਤੋਰੀਆਂ ਦੀ, ਕੱਦੂਆਂ ਦੀ। ਤੇ ਚਲੋ ਜੀ, ਇੱਕ ਰਹਿ ਗਿਆ, ਹੁਣ ਇਹ ਵੀ ਲਾ ਹੀ ਦਿੰਨੇ ਆ।
ਲਾ ਲਈਏ ਨੇੜੇ ਨੇੜੇ।
ਹੀ ਲੱਗਦੀਆਂ
ਹਾਂ,
ਇਹ ਹੈ ਹੀ ਨਹੀਂ।
ਪਤਾ ਹੀ ਨਹੀਂ ਲੱਗਿਆ ਕਿਵੇਂ ਲਾਉਣ ਲੱਗਣੀ ਆ। ਭਰਤਾ ਉਹਨੇ ਤਾਂ ਮੈਨੂੰ।
ਨਹੀਂ, ਲਾ ਲਓ।
ਮੈਂ ਘੁੰਮਦੀ ਨਹੀਂ ਪਈ ਯਾਰ, ਪਤਾ ਨਹੀਂ ਕੀ ਹੋ ਗਿਆ।
ਹੁਣ ਛੱਡ ਦੋ ਬਸ, ਕਰਤਾ ਉਹੀ ਕੰਮ।
ਲੈ ਆਪਾਂ ਕੱਸ ਚੱਕ ਆ ਲਾ। ਬਹੁਤ ਬੁਰਾ ਹਾਲ ਹੋ ਗਿਆ।
ਵੱਡਾ ਮਿਸਤਰੀ ਬਣ।
ਟੂਟੀ ਨਹੀਂ ਲੱਗੀ ਸਾਡੇ ਤੋਂ, ਉਹ ਟੂਟੀ ਤਾਂ ਸਹੀ ਨਹੀਂ ਚੜੀ।
ਸਾਰਾ ਨਹਾ ਲਿਆ, ਉੱਤੋਂ ਗੇਟ ਵੱਲ ਬੰਦ ਕਰਕੇ ਲੱਗਣੀ ਆ ਇਹ।
ਦੂਰਾਂ ਵਾਂਗੂ ਕੰਮ ਕਰਾਈ ਜਾਨੀ ਹੈ, ਕੋਈ ਚਾਹ ਪਾਣੀ ਵੀ ਪੁੱਛ ਲਾ।
ਪਹਿਲਾਂ ਕੰਮ ਤਾਂ ਪੂਰਾ ਕਰੋ, ਫੇਰ ਹੀ ਚਾਹ ਪਾਣੀ ਮਿਲਣਾ। ਥੋੜਾ ਥੋੜਾ ਪਾ ਦੋ ਬਸ ਐਂ।
ਥੋੜਾ ਥੋੜਾ ਹੀ ਪਾਇਆ ਤਾਂ ਹੀ ਤਾਂ ਮੈਂ ਥੋੜੀ ਛੱਡੀ ਆ।
ਬਸ ਦੇ ਵਿੱਚ ਮੈਂ ਕੱਦੂ ਦੇ ਤੇ ਉਹਦੇ ਖਰਬੂਜੇ ਦੇ ਬੀਜ ਉਗਾਏ ਸੀਗੇ।
ਹੈਂ?
ਆ ਕੱਦੂ ਤੇ ਖਰਬੂਜੇ ਦੇ ਬੀਜ ਉਗਾਏ ਸੀ ਮੈਂ, ਤੇ ਬੂਟਾ ਉੱਗ ਗਿਆ।
ਹਾਂ, ਪਤਾ ਨਹੀਂ ਕੀ ਆ ਹੁਣ, ਇਹ ਕੀ ਪਤਾ ਉਹ ਕਾਹਦੀ ਵੇਲ ਆ।
ਚੱਲ ਲੱਗੀ ਤਾਂ ਹੈ ਨਾ। ਹਨੇਰੀ ਹੋ ਗਿਆ।
ਹਾਂ, ਨਹੀਂ, ਬਹੁਤ ਜ਼ਿਆਦਾ। ਹੁਣ ਮੈਂ ਕਿੰਨਾ ਮਿਰਚ ਖਾਣਾ ਵਾ। ਤੇ ਸਾਡੇ ਸਿੱਧੂ ਟੇਲਰ ਵਾਲੇ ਪੇਜ ਤੇ 100K ਹੋ ਗਏ ਸੀ ਤੇ ਸਾਨੂੰ ਮਿਲਿਆ play button, silver play button. ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ, ਇਹਦੀ ਅਨਬਾਕਸਿੰਗ ਕਰਦੇ ਹਾਂ। ਵਾਓ, ਮੈਂ ਪਹਿਲੀ ਵਾਰ ਵੇਖਿਆ ਰੀਅਲ ਲਾਈਫ। ਚਲੋ ਇਹਨੂੰ ਅਨਬਾਕਸ ਕਰਦੇ ਤੇ ਆ ਦੇਖੋ ਪਲੇ ਬਟਨ। ਯੇ।
ਲਓ ਜੀ, ਅੱਜ ਤੜਕੇ ਤੋਂ ਇਹਨਾਂ ਨੇ ਮੈਨੂੰ ਵਾਹਣੀ ਪਾ ਰੱਖਿਆ। ਪਹਿਲਾਂ ਵਾਹਣ ਉੱਥੇ ਲੱਗੇ ਰਿਹਾ ਤੇ ਬੂਟੇ ਬਾਟੇ ਤੇ ਲਾਉਣ ਵਾਸਤੇ, ਤੇ ਹੁਣ ਇੱਕ ਕੰਬਲ ਧੋਤਾ ਤੇ ਇੱਕ ਇਹਨੂੰ ਧੋ ਕੇ ਦੇਈ ਜਾਂਦਾ ਅਜੇ ਦੂਜਾ। ਆਹ ਵੇਖ ਲਓ, ਅੱਜ ਸਾਰੇ ਕੰਮ ਭਾਰੇ ਕੰਮ ਮੈਂ ਹੀ ਕਰੀ ਜਾਂਦਾ।
ਆ ਟੂਟੀ ਵੀ ਪਾਪਾ ਨੇ ਚੇਂਜ ਕੀਤੀ ਆ।
ਆਹ ਬੜਾ ਟੇਢੀ ਜਿਹੀ ਲਾਦੀ ਅਸੀਂ, ਉਹ ਘੁੱਗੀ ਨਹੀਂ ਜ਼ਿਆਦਾ।
ਆ ਟੂਟੀ ਦੇਖੋ,
ਬੰਦ ਕਰਕੇ ਨਹੀਂ ਚੜਾਈ ਹੋਈ, ਚੜਾ ਲਈ ਅਸੀਂ, ਟੇਢੀ ਹੋ ਗਈ।
ਇਹ ਮਿਸਤਰੀ, ਇਹ ਨਵਾਂ ਮਿਸਤਰੀ ਆ। ਜੇ ਕਿਸੇ ਨੇ ਟੂਟੀਆਂ ਲਵਾਉਣੀਆਂ ਵੀ ਆ ਤਾਂ ਸੱਦ ਸਕਦੇ।
ਇਹਨੂੰ ਹੁਣ ਡੋਲਦਾ ਪਾਣੀ ਇਹਦਾ।
ਹੋਰ ਇਹ ਪਾਣੀ ਡੋਲ ਦੇਣਾ ਹੁਣ ਬਸ, ਦੋ ਤਿੰਨ ਵਾਰੀ ਡੋਲ ਕੇ ਫਿਰ ਹੋ ਜਾਊਗਾ।
ਠੀਕ ਆ, ਓਕੇ, ਚਲ
ਪਾਪਾ ਨੂੰ ਪਾਣੀ ਦੇ ਦਿਓ,
ਹਾਂਜੀ।
ਪਾਣੀ ਪੀ ਕੇ ਸਾਹ ਲੈ ਲਓ।
ਸਾਹ ਚੜ ਗਿਆ ਓਏ।
ਬੀਬੀ, ਮੈਨੂੰ ਵੀ ਪਾਣੀ ਦੇ ਦਿਓ।
ਦੋ ਕੰਬਲ ਧੋਤੇ, ਧੂੰਆਂ ਕੱਢਦਾ ਮੇਰਾ।
ਚਲ ਸਾਹ ਲੈ ਲਓ ਹੁਣ, ਤਾਂ ਹੀ ਤਾਂ ਪਾਣੀ ਦਿੱਤਾ। 5-10 ਮਿੰਟ ਸਾਹ ਲੈ ਲਓ, ਇੱਕ ਕੰਮ ਰਹਿ ਗਿਆ ਬਸ ਹੋਰ।
ਹਜੇ ਕੀ ਕੰਮ ਰਹਿ ਗਿਆ?
ਇੱਕ ਹੀ ਰਹਿ ਗਿਆ।
ਕਾਹਦਾ ਤੇਰਾ ਤਾਂ ਹੀ ਮੈਂ ਘਰੇ ਨਹੀਂ ਰਹਿੰਦਾ। ਤੂੰ ਕਹਿੰਦੀ ਨਾ ਘਰੇ ਨਹੀਂ ਰਹਿੰਦੇ ਐਤਵਾਰ ਨੂੰ, ਸਾਰਾ ਦਿਨ ਤਾਂ ਐਂ ਟੰਗ ਲੈਂਦੇ ਤੁਸੀਂ।
ਤੇ ਇੱਕ ਐਤਵਾਰ ਦਾ ਹੁੰਦਾ ਤੁਹਾਡੇ ਕੋਲ ਕੰਮ ਕਰਾਉਣ ਦਾ, ਬਸ ਇੱਕ ਹੀ ਰਹਿ
ਸਾਹ ਲੈਂਦੇ ਹੁਣ ਮੈਨੂੰ ਪਹਿਲਾਂ
ਸਾਹ ਲੈ ਲਓ। ਹੋਏ ਤਾਂ ਕੋਈ ਨਹੀਂ, 8 ਹੀ ਵਜੇ ਆ।
ਸਮਾਨ।
ਹੁਣ ਪਤਾ ਕੀ ਹੋਇਆ, ਇੱਕ ਤੁਹਾਨੂੰ ਦੱਸ ਦਈਏ ਅਸੀਂ ਕੰਮ ਕਿ ਆਹ ਵਾਲਾ ਸਟੈਂਡ ਕਦੀ ਵੀ ਨਹੀਂ ਲਵਾਉਣਾ ਚਾਹੀਦਾ, ਕਿਉਂਕਿ ਸਾਡੇ ਚਾਰ ਵਾਰੀ ਇਹ ਖੋਲਤਾ।
ਚਾਰ ਵਾਰੀ ਖੋਲਦਾ ਹੈ,
ਆਹ ਚੀਜ਼ ਨਾ ਜਿਹੜੀ ਡਬਲ ਸੀਗੀ, ਇਹ ਸਾਰੀ ਟੁੱਟ ਟੁੱਟ ਕੇ ਨਾ ਡੱਬੇ ਦਾ ਕੱਲ ਤੜਕ ਤੜਕ ਵੱਜੇ, ਥੱਲੇ ਡਿੱਗੇ ਸਾਰੇ ਡੱਬੇ। ਤੇ ਹੁਣ ਅਸੀਂ ਇਹ ਵਿੱਚੋਂ ਹੀ ਕੱਢ ਦੇਣਾ, ਇਹ ਲਵਾਉਣੇ ਨਹੀਂ ਚਾਹੀਦੇ ਵੈਸੇ, ਇਹਨੂੰ ਕੱਢ ਹੀ ਦੇਣਾ।
ਆ ਕੱਢ ਹੀ ਦੇਣਾ ਹੁਣ ਆਪਾਂ ਬਸ। ਆਪੇ ਡੱਬੇ ਟਕਾ ਲਈ। ਪਹਿਲਾਂ ਡੱਬੇ ਕੱਢ ਰੂਪੂ, ਡੱਬੇ ਕੱਢ ਸਾਰੇ।
ਫੇਰ ਡੱਬੇ
ਓਕੇ।
ਫੇਰ ਸਾਨੂੰ ਡੱਬੇ ਕੱਢ ਸਾਰੇ ਲਾਡੇ।
ਹੈ ਰੀਤ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀਗੀ ਵੀ ਤੂੰ ਆਹ ਬੋਤਲਾਂ ਕਾਹਦੇ ਵਾਸਤੇ ਇਕੱਠੀਆਂ ਕੀਤੀਆਂ ਨਹੀਂ ਹੈ?
ਇਹ ਪੈਸੇ ਇਕੱਠੇ ਕਰ ਲਏ।
ਇਹ ਵਿਕਦੀਆਂ?
ਪਲਾਸਟਿਕ ਹੈ ਕਬਾੜੀਆ।
ਜਾ ਐਵੇਂ ਕਾਟ ਮਾਰਿਆ, ਸੈੱਟ ਇਹਨਾਂ ਨੂੰ ਬਾਹਰ।
ਇਹ ਤਾਂ ਵੈਸੇ ਰੱਖੀਆਂ, ਕਈ ਵਾਰ ਗਰਮੀਆਂ 'ਚ ਲੋੜ ਪੈ ਜਾਂਦੀ ਹੈ ਨਾ, ਕੋਈ ਪਾਣੀ ਮੰਗ ਲੈਂਦਾ ਬਾਹਰੋਂ ਆਪਾਂ, ਫਿਰ ਉਹਨਾਂ ਨੇ ਇੱਥੇ ਭਰ ਕੇ ਦੇ ਦਿੱਤੇ।
ਅੱਛਾ ਅੱਛਾ, ਠੀਕ ਆ।
ਨਿਕਲ ਗਿਆ, ਧਿਆਨ ਨਾਲ ਹੁਣ ਟੇਢਾ ਕਰਕੇ ਨਿਕਲਿਆ।
ਹੋਰ
ਲੋ ਜੀ,
ਲਓ ਜੀ,
ਵਾਹ, ਇਹ ਝੂਲਾ।
ਆਹ ਵੇਖ ਲਓ, ਇਹ ਕੁੱਕਰ ਦੇ ਵੀ ਨਿਕਲੇ ਯਾਰ।
ਆਹ ਕੁੱਕਰ ਦਾ ਵੀ ਟੁੱਟ ਗਿਆ, ਪਤਾ ਨਹੀਂ ਕਿਵੇਂ।
ਪਾਣੀ ਆਪਣਾ, ਇਹ ਪਾਣੀ ਉਹੋ ਜਿਹਾ ਨਾ, ਇਹ ਸਾਰੇ ਐਂ ਨਿਕਲ ਜਾਂਦੇ ਕੁੱਕਰਾਂ ਤੋਂ।
ਨਾਟ ਆ। ਆ ਚੱਕ ਤੇਰਾ ਸਟੈਂਡ ਹੁਣ ਸਾਹਮਣੇ ਆਪੇ ਉਹ ਕਰਤਾ ਖਾਲੀ। ਆ ਕੀ ਹੋਏ?
ਇਹ ਬੈਟਸ ਬੋਲ।
ਇਹ ਕਾਹਦੇ ਹੱਥ ਤੇਰੀ ਝਾਂਬੀ ਲਾਉਣ ਨੂੰ?
ਓਏ ਜੋਨੀ ਵੱਜਦਾ
ਹੁਣ ਮੇਰੇ ਹੱਥ 'ਚ ਆ ਗਿਆ ਇਹ।
ਨਹੀਂ।
ਇਹ ਅੱਛਾ, ਸਾਰਾ ਕੰਮ ਨਿਬੇੜ ਕੇ ਆਪਾਂ ਤੇ ਹੁਣ ਆਪਾਂ ਹੋ ਗਏ ਆ ਫ੍ਰੀ, ਤੇ ਹੁਣ ਆਪਾਂ ਲਾਇਆ ਰੀਤ ਨੂੰ ਵੀ ਕੰਮ, ਤੇ ਮੈਂ ਕਿਹਾ ਵੀ ਤੂੰ ਵੀ ਕਰ ਬਾਈ, ਅਸੀਂ ਤੜਕੇ ਦੀ ਇੰਨੀ ਖੇਚਲ ਕਰੀ ਜਾਂਦੇ ਆ। ਹੁਣ ਇਹਨੂੰ ਲਾਤਾ ਕੰਮ ਆਪਾਂ ਵੀ ਚੱਲ ਸਾਨੂੰ ਖਾਣ ਪੀਣ ਵਾਸਤੇ ਕੋਈ ਚੰਗੀ ਚੀਜ਼ ਬਣਾ ਕੇ ਦੇ। ਹੁਣ ਕੀ ਬਣਾਉਣ ਲੱਗੀ ਆ?
ਮੈਂ ਬਣਾਉਣ ਲੱਗੀ ਆ ਅੱਪੇ, ਜਿਹੜੀ ਰੈਸਪੀ ਆਪਾਂ ਪਹਿਲਾਂ ਵੀ ਸ਼ੇਅਰ ਕੀਤੀ ਹੋਈ ਹੈ, ਇਹਦੀ ਰੈਸਪੀ ਵੀ ਦਿਖਾਉਂਗੀ ਅੱਜ ਮੈਂ।
ਓਕੇ
ਤੇ ਜਿਹੜੇ ਹਾਂ ਸਿੱਧਾ ਬਣਾ ਕੇ
ਓਕੇ, ਠੀਕ ਆ, ਸਿੱਧਾ ਸਾਨੂੰ ਬਣਾ ਕੇ ਖਵਾਏਂਗੀ। ਅੱਛਾ, ਤੇ ਇਹਦਾ ਲਿੰਕ ਤੁਹਾਨੂੰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਅੱਪਿਆਂ ਦਾ, ਇਹ ਤੁਸੀਂ ਚੈੱਕ ਕਰ ਸਕਦੇ ਹੋ ਸਾਡਾ।
ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਯੰਮੀ ਬਣਦੇ ਆ।
ਹਾਂ ਹਾਂ, ਬਹੁਤ ਘੈਂਟ ਬਣਦੇ ਆ। ਤੇ ਚਲੋ ਹੁਣ ਆਪਾਂ ਪਹਿਲਾਂ ਆਪੇ ਬਣਾਈਏ, ਖਾਈਏ, ਤੇ ਨਾਲੇ ਓਨਾ ਚਿਰ ਆਪਾਂ ਨਹਾ ਲਈਏ ਪਹਿਲਾਂ।
ਹੁਣ ਅਸੀਂ ਖਾਣ ਲੱਗੇ।
ਰਜਵੰਤ ਕੌਰ ਨੇ ਮਸਾਲਾ ਡੋਸਾ ਇਧਰ ਉੱਪਰ ਵੇਖ, ਤੂੰ ਧੂੰਆਂ ਹੀ ਧੂੰਆਂ ਕੀਤਾ।
ਬਣਾ ਕੇ ਖਵਾਏ ਨੀ। ਇਹ ਤਾਂ ਮੈਂ ਕਿਹਾ ਚੱਲ ਉੱਤੇ ਬਣਾ ਲੈਣੀ ਆ ਤਵੇ ਤੇ, ਤਵਾ ਪਰ ਜ਼ਿਆਦਾ ਗਰਮ ਸੀ।
ਲਓ ਜੀ, ਖਾ ਕੇ ਅਸੀਂ ਆਪੇ ਪੇਟ ਕਰ ਲਿਆ ਫੁੱਲ ਤੇ ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ।
ਪੇਟ ਫੁੱਲ। ਤੇ ਅਸੀਂ ਸਾਡਾ ਅੱਜ ਦਾ ਵਲੌਗ, ਛੋਟਾ ਜਿਹਾ ਵਲੌਗ
ਮਿਲਦੇ ਤੁਹਾਨੂੰ ਅਗਲੇ ਵਲੌਗ ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।